ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਸਬਾ ਚੁਗਾਵਾਂ ਵਿਖੇ ਮਾਤਾ ਦੁਰਗਾ ਮੰਦਿਰ ਵਿੱਚ 8ਵਾਂ ਸਾਲਾਨਾ ਜਾਗਰਣ ਭੰਡਾਰਾ ਕਸਬਾ ਦੇ ਸਮੂਹ ਦੁਕਾਨਦਾਰਾਂ, ਮੰਦਿਰ ਕਮੇਟੀ ਅਤੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਪੰਜਾਬ ਦੇ ਉੱਚ ਕੋਟੀ ਦੇ ਕਲਾਕਾਰ ਮਾਸ਼ਾ ਅਲੀ ਨੇ ਮਾਤਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਜਾਗਰਣ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ, ਯੂਥ ਆਗੂ ਰਾਣਾ ਰਣਬੀਰ ਸਿੰਘ ਲੋਪੋਕੇ ਨੇ ਹਾਜ਼ਰੀ ਭਰੀ। ਇਸ ਮੌਕੇ ਸਾਬਕਾ ਸਰਪੰਚ ਜਤਿੰਦਰ ਸਿੰਘ ਕਾਲਾ, ਪਵਨ ਕੁਮਾਰ ਖੂਹੀ ਵਾਲੇ, ਬਿੱਟੂ ਸ਼ਾਹ, ਦੇਸਰਾਜ, ਸੋਨੂ ਗਹਿਰਾ ਸਮੇਤ ਲੋਕ ਮੌਜੂਦ ਸਨ।
ਅੱਜ ਮੈਂ ਸ਼੍ਰੀ ਦੁਰਗਾ ਮਾਤਾ ਮੰਦਿਰ ਚੁਗਾਵਾਂ 'ਚ ਆਇਆ। ਮਹਾਮਾਈ ਦਾ ਜਾਗਰਣ ਹੈ। ਸਰਪੰਚ ਸਾਹਿਬ ਰਾਣਾ ਜੀ, ਕਾਲਾ ਸਰਪੰਚ ਜੀ, ਬਾਕੀ ਸਾਰੇ ਮੋਤਬਰ, ਸੰਦੀਪ ਜੀ ਹੈ, ਸਾਰੇ ਮੋਤਬਰ ਇੱਥੇ ਇਕੱਠੇ ਹੋਏ ਆ। ਮਹਾਮਾਈ ਦਾ ਭਵਯ ਜਾਗਰਣ ਹੈ। ਇੰਨੀ ਵੱਡੀ ਸੰਗਤ, ਐਡੀ ਵੱਡੀ ਗਿਣਤੀ 'ਚ ਆਏ ਆ, ਆਸ਼ੀਰਵਾਦ ਲੈਣ ਆਏ ਆ। ਮਹਾਮਾਈ ਕਿਰਪਾ ਕਰੋ, ਸਭ ਤੇ ਕਿਰਪਾ ਕਰਨ, ਸਭ ਦੇ ਘਰਾਂ ਸੁੱਖ ਸ਼ਾਂਤੀ ਰਵੇ। ਇਹੀ ਅਰਦਾਸ ਮਹਾਮਾਈ ਦੇ ਚਰਨਾਂ 'ਚ ਕਰਦਾ ਤੇ ਆਸ਼ੀਰਵਾਦ ਦਿਓ, ਤਾਕਤ ਦਿਓ, ਤਾਂ ਕਿ ਅਸੀਂ ਸਮਾਜ ਦਾ ਕੁਝ ਕਰ ਪਾਈਏ।